ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅ ਮੈਂ ਨਾ ਅਸਲ 'ਚ ਸੈਸ਼ਨ ਤੇ ਜਾਣ ਲਈ ਰਸਤੇ ਦੇ ਵਿੱਚ ਇੱਥੇ ਮੈਂ ਚਾਰਕ ਬੰਦੇ ਮੈਨੂੰ ਮਿਲ ਗਏ ਨਿਕਲਿਆ ਘਰੋਂ ਤੇ ਉਹ ਕਹਿੰਦੇ ਜੀ ਐਮਐਲ ਸਾਬ ਵੀ ਮੁਲਾਜ਼ਮ ਨਹੀਂ ਟਾਈਮ ਨਾਲ ਹੁੰਦੇ ਉੱਥੇ ਮੈਂ ਕਿਹਾ ਯਾਰ ਜੀ ਮੈਂ ਵੀ ਲੇਟ ਆ ਫਿਰ ਮੈਂ ਕਿਹਾ ਨਹੀਂ ਵੀ ਜਦੋਂ ਕਿਸੇ ਨੇ ਕਿਹਾ ਤਾਂ ਸਾਨੂੰ ਦੇਖ ਕੇ ਆਉਣਾ ਚਾਹੀਦਾ ਸੋ ਮੈਂ ਰਸਤੇ 'ਚ ਹੀ ਗੱਡੀ ਮੈਂ ਕਿਹਾ ਯਾਰ ਗੱਡੀ ਮੋੜੋ ਆਪਾਂ ਇੱਕ ਵਾਰ ਦੇਖ ਲਈ ਤੇ ਵਾਕਈ ਜਦੋਂ ਮੈਂ ਆਇਆ ਤੇ ਚਲੋ ਹਜੇ ਵੀ ਪੂਰੇ ਮੁਲਾਜ਼ਮ ਜਿਹੜੇ ਆ ਉਹ ਨਹੀਂ ਪਹੁੰਚੇ ਮੈਸਜਿੰਗ ਸਾਹਿਬ ਦੇ ਆਫਿਸ ਗਿਆ ਐਸਡੀਐਮ ਸਾਹਿਬ ਵੀ ਹਜ ਤੱਕ ਨਹੀਂ ਆਏ ਸੀਗੇ ਤਹਿਸੀਲਦਾਰ ਸਾਹਿਬ ਵੀ ਹਜ ਤੱਕ ਨਹੀਂ ਪਹੁੰਚੇ ਸੀਗੇ ਤੇ ਕਲਰਕ ਬਹੁਤ ਸਾਰੇ ਜਿਹੜੇ ਆ ਉਹ ਨਹੀਂ ਪਹੁੰਚੇ ਤੇ ਮੇਰੇ ਖਿਆਲ ਦੇ ਵਿੱਚ ਜਿਵੇਂ ਆ ਕੇ ਚਾਰਜ ਹੋਣਾ ਹੁੰਦਾ ਅਧਿਕ ਘੋਣਾ ਘੰਟਾ ਤਾਂ ਚਾਰਜ ਹੋਣ ਨੂੰ ਲੱਗ ਜੂਗਾ ਜਿਹੜੇ ਸਾਹਿਬ ਦੇ ਨਾਲ ਹਜੇ ਤੱਕ ਕੋਈ ਵੀ ਪਹੁੰਚਿਆ ਨਹੀਂ ਉਹ ਮੈਨੂੰ ਵੀ ਇਸ ਗੱਲ ਦਾ ਥੋੜਾ ਜਿਆ ਰਹਿਊਗਾ ਕਿ ਚੰਗੀ ਗੱਲ ਨਹੀਂ ਸੀ ਕਿ ਉਹ ਚੈਕਿੰਗ ਨਹੀਂ ਕਰ ਸਕਦੇ ਇਹਨੂੰ ਆਪਾਂ ਇਨੂੰ ਇਹ ਕਿੰਨੇ ਵੀ ਸਾਡਾ ਅਸੀਂ ਡਿਊਟੀ ਨਿਭਾ ਰਹੇ ਹਾਂ ਲੋਕਾਂ ਪ੍ਰਤੀ ਸੋ ਮੈਂ ਇਹਨੂੰ ਮਿਲੇ ਰਸਤੇ 'ਚ ਤੋਂ ਮੈਂ ਮੋੜ ਲਿਆ ਮੈਂ ਕਿਹਾ ਚਲੋ ਜਾ ਕੇ ਆਈਏ ਦੇਖ ਕੇ ਕੀ ਕੀ ਪ੍ਰੋਬਲਮ ਹੈਗੀ ਕੀ ਗੱਲ ਹੈ ਸੋ ਜਦ ਜਾ ਕੇ ਦੇਖਿਆ ਵਾਕਈ ਇਹ ਗੱਲ ਸੱਚੀ ਸੀਗੀ ਉਹ ਮੇਰੀ ਕੋਈ ਗੱਲ ਨਹੀਂ ਹਜੇ ਫਿਰ ਵੀ ਹੋ ਜਾਂਦਾ 5-10 ਮਿੰਟ ਇਧਰ ਉਧਰ ਹੋ ਜਾਂਦੇ ਨੇ ਪਰ ਜੇ ਬਾੜਾ ਲੇਟ ਹੁੰਦਾ ਤਾਂ ਇਹ ਜਿਹੜੀ ਆ ਮਤਲਬ ਅਨਸ਼ਾਸਨ ਦੇ ਖਿਲਾਫ ਡਿਊਟੀ ਦੇ ਖਿਲਾਫ ਕਿ ਅੱਗੇ ਤੁਸੀਂ ਅਧਿਕਾਰੀਆਂ ਨੇ ਧਿਆਨ 'ਚ ਲਿਆਓ ਬਿਲਕੁਲ ਜੀ ਬਿਲਕੁਲ ਬਿਲਕੁਲ ਧਿਆਨ 'ਚ ਲਿਆਂਦੀ ਜਾਊਗੀ ਬਿਲਕੁਲ ਧਿਆਨ 'ਚ ਲਿਆਂਦੀ ਜਾਊਗੀ ਇਹ ਚੀਜ਼ ਕਿਉਂਕ ਕਈ ਮੇਰਾ ਜੀ ਫਲਾਣਾ ਨਹੀਂ ਆਇਆ ਮੇਰਾ ਇਹ ਚੀਜ਼ਾਂ ਐਕਸਕਿਊਜ਼ਸ ਨਾਲ ਕੰਮ ਨਹੀਂ ਚੱਲਦਾ ਜਦੋਂ ਜਿਹੜਾ ਟੰਮ ਟਾਈਮ ਨਾਲ ਕਰਨਾ ਹੈ ਟਾਈਮ ਨਾਲ ਹੀ ਕਰਨਾ ਚਾਹੀਦਾ ਠੀਕ ਬਹੁਤ ਧੰਨਵਾਦ